ਸਬਜ਼ੀਆਂ ਦੇ ਕਿੱਤੇ ਵਿੱਚ ਇੰਟਰਸਟ ਰੱਖਣ ਵਾਲੇ ਵੀਰੋ ਤੇ ਭੈਣੋ, ਸਤਿ ਸ਼੍ਰੀ ਅਕਾਲ। ਆਪਾਂ ਗੱਲ ਕਰਾਂਗੇ ਕਿ ਸਰਦੀ ਰੁੱਤ ਵਿੱਚ ਮੂਲੀ ਦਾ ਕਿਹੜਾ ਬੀਜ ਬੀਜੀਏ ਤਾਂ ਕਿ ਆਪਾਂ ਨੂੰ ਮੂਲੀ ਚੰਗੀ ਕੁਆਲਿਟੀ ਦੀ ਮਿਲ ਸਕੇ, ਵੱਧ ਪੈਦਾਵਾਰ ਮਿਲ ਸਕੇ ਤੇ ਆਪਾਂ ਉਸ ਨੂੰ ਮਾਰਕੀਟ ਦੇ ਵਿੱਚ ਆਸਾਨੀ ਦੇ ਨਾਲ ਵੇਚ ਸਕੀਏ। ਸਰਦੀ ਦੀ ਮੂਲੀ ਦੇ ਬੀਜ ਲਗਾਉਣ ਲਈ ਸਤੰਬਰ, ਅਕਤੂਬਰ ਤੇ ਨਵੰਬਰ ਦਾ ਮਹੀਨਾ ਇੱਕ ਉਚਿਤ ਸਮਾਂ ਹੈ। ਇਹਨਾਂ ਮਹੀਨਿਆਂ ਦੇ ਵਿੱਚ ਹਾਈਬ੍ਰਿਡ ਉੱਤਮ ਬੀਜ ਬੀਜਾਂ ਦੇ ਵਿੱਚ ਆਪਾਂ ਲਗਾ ਸਕਦੇ ਹਾਂ ਪੂਸਾ ਹਿਮਾਨੀ। ਇਹ ਬੀਜ ਸਰਦੀ ਲਈ ਖਾਸ ਹੈ। ਇਸ ਕਿਸਮ ਦੀ ਮੂਲੀ ਲੰਮੀ ਤੇ ਚਿੱਟੀ ਹੁੰਦੀ ਹੈ। ਦੂਸਰੇ ਨੰਬਰ ਤੇ ਆਪਾਂ ਬੀਜ ਲਗਾ ਸਕਦੇ ਹਾਂ ਐਵਰੀ ਵਾਈਟ, ਸਿੰਜੈਂਟਾ ਕੰਪਨੀ ਦਾ ਬੀਜ ਹੈ। ਇਸ ਦੀਆਂ ਮੂਲੀਆਂ ਇੱਕ ਸਾਰ ਹੁੰਦੀਆਂ, ਲੰਮੀਆਂ ਹੁੰਦੀਆਂ, ਮਿੱਠੀਆਂ ਹੁੰਦੀਆਂ ਤੇ ਸਿੰਜੈਂਟਾ ਕੰਪਨੀ ਦੀਆਂ ਮੂਲੀਆਂ ਮਾਰਕੀਟ ਦੇ ਵਿੱਚ ਵਧੀਆ ਰੇਟ ਤੇ ਆਸਾਨੀ ਦੇ ਨਾਲ ਵਿਕ ਜਾਂਦੀਆਂ। ਇਸ ਤੋਂ ਅੱਗੇ ਆਪਾਂ ਜਾਪਾਨੀ ਵਾਈਟ ਕਿਸਮ ਦੀ ਗੱਲ ਕਰਾਂਗੇ, ਜਿਸ ਕਿਸਮ ਦੀ ਮੂਲੀ ਨਰਮ ਹੁੰਦੀ ਆ ਤੇ ਕੌੜੀ ਵੀ ਘੱਟ ਹੁੰਦੀ ਆ। ਇਹ ਵੀ ਮੂਲੀ ਲੰਮੀ ਤੇ ਚਿੱਟੀ ਰੰਗ ਦੀ ਹੁੰਦੀ ਆ। ਅੱਗੇ ਦਰਸ਼ਕੋ, ਜੋ ਵੀ ਵੀਰ ਭੈਣਾਂ ਮੂਲੀ ਦਾ ਸਲਾਦ ਪਸੰਦ ਕਰਦੇ ਹਨ, ਉਹ ਪੂਸਾ ਰੇਸ਼ਮੀ ਕਿਸਮ ਦੀ ਮੂਲੀ ਦੇ ਬੀਜ ਲੈ ਕੇ ਲਾ ਸਕਦੇ ਆ ਆਪਣੇ ਘਰੇਲੂ ਗਾਰਡਨ ਦੇ ਵਿੱਚ ਵੀ। ਇਸ ਕਿਸਮ ਦੀ ਮੂਲੀ ਜੋ ਹੁੰਦੀ ਆ, ਉਹ ਪਤਲੀ ਤੇ ਸਫੇਦ ਹੁੰਦੀ ਆ। ਇਹ ਸਲਾਦ ਲਈ ਬਹੁਤ ਵਧੀਆ ਹੁੰਦੀ ਆ। ਇਹਨਾਂ ਹਾਈਬ੍ਰਿਡ ਬੀਜਾਂ ਨੂੰ ਬੀਜ ਕੇ ਦੋਸਤੋ, ਆਪਾਂ ਇੱਕ ਚੰਗੀ ਪੈਦਾਵਾਰ ਲੈ ਸਕਦੇ ਹਾਂ, ਚੰਗੀ ਕੁਆਲਿਟੀ ਲੈ ਸਕਦੇ ਹਾਂ। ਇਸ ਲਈ ਇਸ ਜਾਣਕਾਰੀ ਨੂੰ ਅੱਗੇ ਵੀ ਸ਼ੇਅਰ ਕਰੋ ਦੋਸਤੋ। Thank you.